ਬਸ ਪਾਣੀ ਦੀ ਸਮੱਸਿਆ ਭਾਜੀ, ਬਹੁਤ ਗੰਦਾ ਪਾਣੀ ਆਉਂਦਾ ਜੇ, ਨਾ ਇਹ ਕੂਲਾ ਕਰ ਸਕਦੇ ਆ, ਉਲਟੀ ਆਉਣ, ਛੋਟੇ ਬੱਚੇ ਬਿਮਾਰ ਹੁੰਦੇ ਆ, ਬਜ਼ੁਰਗ ਵੀ ਵੈਸੇ ਵੀ ਆਲਰੇਡੀ ਬਿਮਾਰ ਹੁੰਦੇ ਆ ਵਿਚਾਰੇ ਹੋਰ।
ਕਿ ਪੀਣ ਵਾਲਾ ਪਾਣੀ ਆ, ਉਹਦਾ ਬਹੁਤ ਬੁਰਾ ਹਾਲ ਆ। ਕਮਿਸ਼ਨਰ ਸਾਹਿਬ ਨੂੰ ਵੀ ਕਿਹਾ ਵਾ ਪਿਛਲੀ ਵਾਰੀ ਵੀ, ਜਿੰਨੇ ਸਾਡੇ ਇਲਾਕੇ ਦੇ ਏਰੀਆ ਦੇ ਲੋਕ, ਸਾਡੀਆਂ ਮਾਤਾਵਾਂ, ਭੈਣਾਂ ਔਰ ਪ- ਸਾਰੇ ਪਰਿਵਾਰ ਆਪਾਂ ਇਕੱਠੇ ਹੋ ਕੇ ਗਏ ਸੀਗੇ। ਘੱਟ ਤੋਂ ਘੱਟ ਹੀ ਸੌ ਕੰਪਲੇਂਟ ਦੇ ਚੁੱਕੇ ਆ, ਪਰ ਕੋਈ ਸੁਣਵਾਈ ਨਹੀਂ ਹੈਗੀ ਜੀ। ਜਿੰਨੀ ਅਫਸਰਸ਼ਾਹੀ ਆ, ਜਿੰਨੇ ਕਾਰਪੋਰੇਸ਼ਨ ਦੇ ਅਫਸਰ ਲੱਗੇ ਆ, ਉਹ ਸਾਰੇ ਸਸਪੈਂਡ ਹੋਣੇ ਚਾਹੀਦੇ ਇੱਕ ਵਾਰੀ।
ਸੀਵਰ ਠੀਕ ਹੋਣੇ ਚਾਹੀਦੇ ਆ ਤੇ ਆ ਵੇਖੋ ਕਿਸ ਤਰ੍ਹਾਂ ਸੀਵਰ ਭਰੇ ਆ ਤੇ ਇਨਫੈਕਸ਼ਨ ਹੋਈ ਜਾਣ ਡਈ ਆ। ਤੇ ਅੱਜ ਕਈ ਦਿਨ ਹੋ ਚੱਲੇ, ਨਾ ਖਾਂਸੀ ਹਟਦੀ ਆ, ਨਾ ਪੇਟ ਖਰਾਬ ਹੋਇਆ ਵਾ ਤੇ ਨਾ ਲਾ- ਲਾਟਰੀ ਨੇ ਟੱਟੀਆਂ ਉਲਟੀਆਂ, ਸਾਰੇ ਪਰਿਵਾਰਾਂ ਪਰਿਵਾਰਾਂ ਦੇ ਪਰਿਵਾਰ ਪਏ ਆ ਟੱਟੀਆਂ ਉਲਟੀਆਂ ਦੇ ਨਾਲ। ਜ਼ਿੰਮੇਵਾਰ ਵੀਰਾ ਜਿਹੜਾ ਇੱਥੋਂ ਦਾ ਕਾਉਂਸਲਰ ਬਣਿਆ ਸੀ, ਉਹਦੇ ਵਾਲੇ ਇੱਕ ਵਾਰ ਗਏ ਵੀ ਵੀਰਾ ਸੀਵਰ ਕਢਾ ਦੇ, ਤੇ ਉਹ ਕਹਿੰਦਾ ਆ ਮਾਤਾ ਸਾਡੇ ਤੇ ਆਪ ਇੱਧਰ ਭਰੇ ਆ ਤੇ ਅਸੀਂ ਕੀ ਕਰ ਸਕਦੇ ਆ। ਭਗਵੰਤ ਮਾਨ ਨੂੰ ਅਸੀਂ ਤੇ ਇਹੋ ਹੀ ਕਹਿੰਦੇ ਆ ਵੀ ਭਗਵੰਤ ਮਾਨ ਜੀ, ਆਪ ਤੇ ਤੁਸੀਂ ਹੁਣ ਅ, ਜਿੱਤ ਕੇ ਬਹਿ ਗਏ ਜੇ ਤੇ ਦੂਜਾ ਵਿਆਹ ਵੀ ਕਰਾ ਕੇ ਬਹਿ ਗਏ ਜੇ, ਤੇ ਸਾ- ਸਾਡੇ ਬਾਰੇ ਵੀ ਸੋਚ ਲਓ ਹੁਣ, ਅਸੀਂ ਤੇ ਗਰੀਬ ਆਦਮੀ ਆ। ਆ, ਸਾਨੂੰ ਪਾਣੀ ਦੇ ਸਾਫ਼ ਦੇ ਦਿਓ, ਹੋਰ ਤੇ ਗੱਲ ਚੱਲ ਕਿਧਰੇ ਹੀ ਰਹਿ ਗਈ, ਤੇ ਸੀਵਰ ਸਾਫ਼ ਕਰਾ ਦਿਓ। ਹੋਰ ਤੇ ਤੁਸੀਂ ਨੌਕਰੀਆਂ ਤੇ ਜਿਹੜੀਆਂ ਸਾਨੂੰ ਦੇ ਦਿੱਤੀਆਂ ਸਾਡੇ ਬੱਚਿਆਂ ਨੂੰ, ਉਹ ਤੇ ਅਸੀਂ ਆ, ਨੌ- ਪਿਲਸਣਾਂ ਵੀ ਖਾ ਲਈਆਂ ਨੌਕਰੀਆਂ ਕਰ ਕਰਕੇ, ਤੇ ਬਾਕੀ ਆ ਆ ਵੀ ਸਾਨੂੰ ਪਾਣੀ ਸਾਫ਼ ਚਾਹੀਦਾ ਵਾ।
ਪੈਂਦੀ ਵਾਰਡ ਨੰਬਰ ਬਾਰਾਂ ਦੇ ਵਿੱਚ ਇਸ ਵਕਤ ਮੌਜੂਦ ਹਾਂ, ਜਿੱਥੇ ਇਹ ਇਲਾਕਾ ਕਿਰਪਾਲ ਕਲੋਨੀ ਦਾ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਕਿਸ ਤਰ੍ਹਾਂ ਦੇ ਇਲਾਕੇ ਦੇ ਲੋਕ ਜਿਹੜੇ ਇਕੱਠੇ ਹੋਏ ਨੇ, ਇਹ ਕਿਉਂ ਹੋਏ ਨੇ, ਇਹਨਾਂ ਤੋਂ ਜਾਣਾਂਗੇ। ਇੱਥੇ ਜਿਹੜੀ ਇੱਕ ਸਮੱਸਿਆ ਦੱਸੀ ਜਾ ਰਹੀ ਆ ਰਹੀ ਆ ਕਿ ਪਾਣੀ ਜਿਹੜਾ ਆ ਗੰਦਾ ਆ ਰਿਹਾ ਆ, ਘਰਾਂ ਦੇ ਵਿੱਚ ਪਾਣੀ ਜਿਹੜਾ ਗੰਦਾ ਆ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬਾਲਟੀ ਫੜੀ ਮਾਤਾ ਜੀ ਨੇ, ਮਾਤਾ ਜੀ ਨੇ ਬਾਲਟੀ ਫੜੀ। ਪਾਣੀ ਵੇਖੋ ਕਿਸ ਤਰ੍ਹਾਂ ਦਾ ਹਾਲਾਤ ਹੈ, ਬਹੁਤ ਗੰਦਾ ਪਾਣੀ ਜਿਹੜਾ ਆ ਰਿਹਾ, ਜਿਸ ਨਾਲ ਜਿਹੜੀਆਂ ਬਿਮਾਰੀਆਂ ਫੈਲ ਰਹੀਆਂ ਆ। ਇੱਥੇ ਇਹ ਵੀ ਦੱਸਿਆ ਜਾ ਰਿਹਾ ਕਿ ਲੋਕ ਜਿਹੜੇ ਨੇ ਬਿਮਾਰ ਹੋ ਰਹੇ ਨੇ। ਤਾਂ ਦੇਖ ਸਕਦੇ ਹੋ ਕੈਨੀਆਂ ਫੜੀਆਂ ਪਾਣੀ ਦੀਆਂ, ਪਾਣੀ ਜਿਹੜਾ ਆ ਇੱਥੇ ਇਲਾਕੇ ਦੇ ਵਿੱਚ ਬਹੁਤ ਗੰਦਾ ਆ ਰਿਹਾ। ਹੋਰ ਵੀ ਜਿਹੜੀਆਂ ਸਮੱਸਿਆਵਾਂ ਹੈਗੀਆਂ ਨੇ, ਇੱਥੇ ਗੱਲਬਾਤ ਵੀ ਕਰਾਂਗੇ ਲੋਕਾਂ ਦੇ ਨਾਲ, ਲੋਕਾਂ ਦਾ ਕੀ ਕਹਿਣਾ ਹੈ। ਹਾਂਜੀ ਭਾਜੀ, ਕੀ ਨਾਂ ਜੀ?
ਮੇਰਾ ਕੇਵਲ ਕਿਸ਼ਨ ਜੀ। ਇੱਥੇ ਕਿੰਨਾ ਸੀਵਰ ਬੰਦ ਪਏ ਆ, ਬੱਚੇ ਪਾਣੀ ਕਿੰਨਾ ਪੀ ਪੀ ਕੇ ਕਿੰਨਾ ਬਿਮਾਰ ਪੈਣ ਡੇ ਆ। ਬਹੁਤ ਬੁਰਾ ਹਾਲ ਜੇ ਇੱਥੇ ਦੇ। ਇੱਥੇ ਦੇ ਮੈਂ ਕਹਿੰਦਾ ਕੋਈ ਵੜਦਾ ਹੀ ਨਹੀਂ ਮੁੜ ਕੇ, ਜਦੋਂ ਕਹਿੰਦਾ ਕਿੰਨੇ ਸੀਵਰ ਬੰਦ ਹੈ, ਨਾ ਕੋਈ ਕਾਰਪੋਰੇਸ਼ਨ ਕੋਈ ਬੰਦੇ ਭੇਜਦੇ, ਨਾ ਕੁਝ ਕਰਦੇ ਆ। ਬਹੁਤ ਮਾੜਾ ਹਾਲ ਹੈ ਇੱਥੇ ਦੇ।
ਕਿੰਨੇ ਚਿਰ ਤੋਂ ਜਿਹੜੀ ਸਮੱਸਿਆ ਆ ਰਹੀ ਹੈ?
ਇਹ ਬਹੁਤ ਦੇਰ ਹੋ ਗਈ, ਚਿਰ ਹੋ ਗਿਆ ਜੀ, ਇਹ ਕਾਫੀ ਚਿਰ ਹੋ ਗਿਆ ਇੱਥੇ ਕੰਨਾਂ ਸਮੱਸਿਆ ਨੂੰ। ਜਾਂਦੇ ਆ, ਸੁਣਦੇ ਨਹੀਂ ਕੋਈ ਕਿਨਾ ਸਾਡੀ ਗੱਲ। ਬੱਚੇ ਬਿਮਾਰ ਆ, ਬੁਰਾ ਹਾਲ, ਬੋ ਬੰਨੀ ਗਾਰ ਗਾਰ ਹੀ ਆਂਦੀ ਕਿਨਾ ਪਾਣੀ 'ਚ।
ਤੇ ਤੁਹਾਡੇ ਵੱਲੋਂ ਸੰਪਰਕ ਨਹੀਂ ਕੀਤਾ ਗਿਆ ਇੱਥੋਂ ਦੇ ਕੌਂਸਲਰ ਜਿਹੜੇ ਜਿੱਤੇ ਨੇ ਵਾਰਡ ਦੇ ਜਾਂ ਕਿਸੇ ਸਰਕਾਰ ਦੇ ਕਿਸੇ ਨੁਮਾਇੰਦੇ ਨਾਲ?
ਨਾ, ਇਹਦਾ ਕੋਈ ਵੀ ਨਹੀਂ ਵੜਿਆ। ਕੋਈ ਵੀ ਨਹੀਂ ਆਇਆ ਜੀ ਇੱਥੇ ਹੀ ਹੈ, ਕੋਈ ਵੜਿਆ ਨਹੀਂ ਇੱਥੇ ਜੀ।
ਬੱਚੇ ਬਿਮਾਰ ਹੋਣ ਡੇ ਆ।
ਬੱਚੇ ਬਿਮਾਰ ਸਾਰੇ ਕਨਾ, ਬੜਾ ਬੁਰਾ ਹਾਲ ਜੀ ਇੱਥੇ।
ਤਾਂ ਦੇਖਿਆ, ਗੱਲਬਾਤ ਕੀਤੀ ਕਿ ਉਹਨਾਂ ਨੇ ਕਿਹਾ ਕਿ ਬੱਚੇ ਵੀ ਜਿਹੜੇ ਆ ਬਿਮਾਰ ਹੋ ਰਹੇ ਨੇ, ਤਾਂ ਬਹੁਤ ਜਿਹੜੀਆਂ ਪਰੇਸ਼ਾਨੀਆਂ। ਹੋਰ ਵੀ ਲੋਕ ਮੌਜੂਦ ਨੇ। ਹਾਂਜੀ ਭੈਣ ਜੀ, ਕੀ ਨਾਂ ਜੀ?
ਰਜਨੀ।
ਕੀ ਸਮੱਸਿਆ ਆ ਰਹੀ ਹੈ ਜੀ ਇਲਾਕੇ 'ਚ?
ਬਸ ਪਾਣੀ ਦੀ ਸਮੱਸਿਆ ਭਾਜੀ, ਬਹੁਤ ਗੰਦਾ ਪਾਣੀ ਆਉਂਦਾ ਜੇ, ਨਾ ਇਹ ਕੂਲਾ ਕਰ ਸਕਦੇ ਆ, ਉਲਟੀ ਆਉਣ।
ਤੇ ਬੋਤਲਾਂ ਵੇਖੋ ਕਾਲੀਆਂ ਹੁੰਦੀਆਂ ਜੇ ਭਰਨ, ਇੰਨਾ ਗੰਦਾ ਜੇ ਪਾਣੀ। ਛੋਟੇ ਬੱਚੇ ਬਿਮਾਰ ਹੋਣ ਡੇ ਆ, ਬਜ਼ੁਰਗ ਵੀ ਵੈਸੇ ਵੀ ਆਲਰੇਡੀ ਬਿਮਾਰ ਹੁੰਦੇ ਆ, ਵਿਚਾਰੇ ਹੋਰ ਹੋ ਜਾਂਦੇ ਬਿਮਾਰ ਪਾਣੀ ਪੀ ਪੀ ਕੇ।
ਤੇ ਤੁਸੀਂ ਇਲਾਕੇ ਵਾਲਿਆਂ ਨੇ ਸੰਪਰਕ ਨਹੀਂ ਕੀਤਾ, ਕਾਉਂਸਲਰ ਜਿਹੜੇ ਜਿੱਤੇ ਨੇ ਜਾਂ ਸਰਕਾਰ ਦੇ ਕਿਸੇ ਨੁਮਾਇੰਦੇ ਨਾਲ?
ਕਰੀਦਾ ਕੌਣ ਇੰਨਾ ਕੋਈ ਧਿਆਨ ਦਿੰਦਾ ਨੀ ਹੈਗਾ, ਕੌਣ ਇੰਨਾ। ਬਸ ਉਹੀ ਗੱਲ ਹੈ ਕਿ ਵੋਟਾਂ ਲੈ ਲਈਆਂ, ਸਭ ਕੁਝ ਹੋ ਗਿਆ ਕੰਮ, ਮੁੜ ਕੇ ਕੋਈ ਪੁੱਛਦਾ ਨਹੀਂ ਆ ਗਿਆ ਇੱਥੇ। ਤੇ ਦਿੱਕਤ ਤੇ ਹੈ ਹੀ ਆ, ਤਾਂ ਹੀ ਤਾਂ ਅਸੀਂ ਇਕੱਠੇ ਹੋਏ ਆ ਸਾਰੇ, ਦਿੱਕਤ ਕਰਕੇ ਤੇ ਇਕੱਠੇ ਹੋਏ ਆ।
ਤੇ ਕਿੰਨੇ ਚਿਰ ਤੋਂ ਸਮੱਸਿਆ ਆ ਰਹੀ ਹੈ ਜੀ?
ਇਹ ਲਗਭਗ ਸਾਲ ਹੀ ਹੋ ਚੱਲਿਆ, ਵੱਧਦਾ ਪਿਆ ਕੰਮ, ਮਤਲਬ ਜ਼ਿਆਦਾ ਗੰਦਾ ਆਉਣ ਲੱਗ ਪਿਆ ਹੁਣ ਅੱਗੇ ਤੋਂ ਵੀ ਜ਼ਿਆਦਾ। ਹਾਂ।
ਤਾਂ ਦੇਖਿਆ, ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਬ- ਕਾਫੀ ਦੇਰ ਤੋਂ, ਸਾਲ ਹੀ ਇੱਕ ਸਾਲ ਤੋਂ ਜਿਹੜੀ ਇਹ ਸਮੱਸਿਆ ਆ ਰਹੀ ਹੈ। ਤਾਂ ਹੋਰ ਹੋਰ ਵੀ ਲੋਕ ਮੌਜੂਦ ਨੇ, ਗੱਲਬਾਤ ਕਰਾਂਗੇ। ਮ- ਉਹਨਾਂ ਸ਼ਕਤੀ ਕਲਿਆਣ ਜੀ ਵੀ ਇੱਥੇ ਮੌਜੂਦ ਨੇ, ਵਾਰਡ ਨੰਬਰ ਬਾਰਾਂ ਤੋਂ ਇਹਨਾਂ ਨੇ ਇਲੈਕਸ਼ਨ ਲੜੀ ਹੈ ਕੌਂਸਲਰ ਦੀ, ਬੀਜੇਪੀ ਪਾਰਟੀ ਤੋਂ ਜਿਹੜੇ ਸ- ਸੰਬੰਧ ਰੱਖਦੇ ਨੇ, ਇਹਨਾਂ ਨਾਲ ਕੋਈ ਗੱਲਬਾਤ। ਹਾਂਜੀ ਸ਼ਕਤੀ ਜੀ, ਤੁਹਾਡੇ ਇਲਾਕੇ ਦੇ ਵਾਰਡ ਦੇ ਵਿੱਚ ਜਿਹੜੀ ਇਹ ਸਮੱਸਿਆ ਆ ਰਹੀ, ਲੋਕ ਪਰੇਸ਼ਾਨ ਨੇ, ਕੀ ਕਹਿਣਾ ਚਾਹੁੰਦੇ?
ਇਹ ਵਾਰਡ ਨੰਬਰ ਬਾਰਾਂ ਦੀਆਂ ਸਮੱਸਿਆਵਾਂ ਨੂੰ ਲੈ ਕੇ ਜਿਹੜਾ ਕਿ ਇੱਥੇ ਪੀਣ ਵਾਲਾ ਪਾਣੀ ਆ, ਉਹਦਾ ਬਹੁਤ ਬੁਰਾ ਹਾਲ ਆ। ਕਾਫੀ ਜ਼ਿਆਦੀਆਂ ਜਿਹੜੀਆਂ ਆਪਾਂ ਕਾਰਪੋਰੇਸ਼ਨ ਨੂੰ ਕੰਪਲੇਂਟਸ ਦਿੱਤੀ ਆ, ਕਮਿਸ਼ਨਰ ਸਾਹਿਬ ਨੂੰ ਵੀ ਕਿਹਾ ਵਾ। ਪਿਛਲੀ ਵਾਰੀ ਵੀ ਜਿੰਨੇ ਸਾਡੇ ਇਲਾਕੇ ਦੇ ਏਰੀਆ ਦੇ ਲੋਕ, ਸਾਡੀਆਂ ਮਾਤਾਵਾਂ, ਭੈਣਾਂ ਔਰ ਪ- ਸਾਰੇ ਪਰਿਵਾਰ ਆਪਾਂ ਇਕੱਠੇ ਹੋ ਕੇ ਗਏ ਸੀਗੇ, ਪਰ ਨਾ ਕੋਈ ਕਿਸੇ ਦੀ ਦਲੀਲ ਸੁਣੀ ਜਾ ਰਹੀ, ਨਾ ਅਪੀਲ ਸੁਣੀ ਜਾ ਰਹੀ ਆ ਕਿ ਜਿਹੜੀ ਕੂੜੇ ਵਾਲੀ ਗੱਡੀ ਵੀ ਆਂਦੀ ਆ, ਉਹ ਵੀ ਨਹੀਂ ਆਂਦੀ ਕੂੜਾ ਚੁੱਕਣ ਵਾਸਤੇ ਵੀ। ਤੇ ਪੀਣ ਵਾਲਾ ਪਾਣੀ ਤੇ ਵਾ ਜਿੱਦਾਂ ਜ- ਲੋਕ ਨਾਲੀ ਦਾ ਪਾਣੀ ਪੀ ਰਹੇ ਨੇ, ਇੰਨੇ ਬੁਰੇ ਹਾਲਾਤ ਨੇ। ਜਿਹੜੇ ਸੀਵਰ ਵਾ, ਸੀਵਰ ਵੀ ਬਲੋਕ ਹੋਏ ਪਏ ਨੇ। ਮਤਲਬ ਕਾਫੀ ਸਾਰਾ ਜਿਹੜੀਆਂ ਸਮੱਸਿਆਵਾਂ ਆ ਰਹੀਆਂ ਵਾ ਕਿ ਪਾਣੀ ਪੀ ਪੀ ਕੇ, ਨਾਲੇ ਦਾ ਪਾਣੀ ਪੀ ਪੀ ਕੇ ਆ ਸਾਰੇ ਪਰਿਵਾਰ ਜਿੰਨੇ ਆ, ਪੇਟ ਖਰਾਬ ਆ ਕਿਸੇ ਦਾ, ਕਿਸੇ ਨੂੰ ਪੀਲੀਆ ਹੋ ਰਿਹਾ ਵਾ। ਮਤਲਬ ਪੰਜਾਬ ਦੀ ਜਿਹੜੀ ਸਰਕਾਰ ਆ, ਉਹ ਵੀ ਧਿਆਨ ਨਹੀਂ ਦੇ ਰਹੀ ਜੀ। ਇੰਨੇ ਬੁਰੇ ਹਾਲਾਤ ਆ ਜੀ ਵਾਰਡ ਨੰਬਰ ਬਾਰਾਂ ਦੇ ਜਿਹੜੇ ਆ ਜੀ।
ਇਹ ਵਾਰਡ ਨੰਬਰ ਬਾਰਾਂ ਦੇ ਜਿਹੜੇ ਵਿਰੋਧੀ ਧਿਰ ਦੇ ਕਾਂਗਰਸ ਦੇ ਜਿਹੜੇ ਕੌਂਸਲਰ ਆ, ਸਰਕਾਰ ਆਮ ਆਦਮੀ ਪਾਰਟੀ ਦੀ ਆ, ਤੇ ਇਹਦੇ ਬਾਰੇ?
ਅਸੀਂ ਇਹੀ ਕਹਿੰਦੇ ਆ ਕਿ ਜਿੱਦਣ ਦੀ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਦੀ ਆ, ਇਹਦੇ ਵਿੱਚ ਨਾ ਤੇ ਕਿਸੇ ਦੀ ਦਲੀਲ ਆ, ਨਾ ਕੋਈ ਅਪੀਲ ਆ। ਜੇ ਪੀਣ ਵਾਲਾ ਪਾਣੀ ਆ, ਪੂਰੇ ਅੰਮ੍ਰਿਤਸਰ ਦਾ ਵੀ ਜ- ਜਿਹੜਾ ਪੀਣ ਵਾਲਾ ਪਾਣੀ ਆ, ਨਾਲੇ ਦਾ ਪਾਣੀ ਲੋਕ ਪੀ ਰਹੇ ਨੇ। ਬੁਰੇ ਹਾਲਾਤ ਨੇ। ਜਿੰਨੀ ਅਫਸਰਸ਼ਾਹੀ ਆ, ਜਿੰਨੇ ਕਾਰਪੋਰੇਸ਼ਨ ਦੇ ਅਫਸਰ ਲੱਗੇ ਆ, ਉਹ ਸਾਰੇ ਸਸਪੈਂਡ ਹੋਣੇ ਚਾਹੀਦੇ ਇੱਕ ਵਾਰੀ, ਕਿਉਂਕਿ ਦੋ ਚਾਰ ਜਿਹੜੇ ਅਫਸਰ ਹੈਗੇ ਆ ਸਸਪੈਂਡ ਹੋਣਗੇ, ਉਹਨਾਂ ਨੂੰ ਫੇਰ ਹੀ ਅਕਲ ਆਏਗੀ। ਉਹ ਜਾਈਦਾ ਵਾ ਉੱਥੇ, ਕੰਪਲੇਂਟ ਦੇ ਆਈਦੀ ਆ, ਸੁਣਦੇ ਵੀ ਨਹੀਂ ਆ, ਚਾਹੇ ਫੋਨ ਵੀ ਨਹੀਂ ਚੁੱਕਦੇ। ਇੰਨੇ ਕਾਰਪੋਰੇਸ਼ਨ ਦੇ ਜਿਹੜੇ ਬੁਰੇ ਹਾਲਾਤ ਹੋ ਚੁੱਕੇ ਆ ਜੀ।
ਸ਼ਕਤੀ ਜੀ, ਤੁਹਾਡੇ ਵੱਲੋਂ ਕੋਈ ਆਵਾਜ਼ ਚੁੱਕੀ ਗਈ ਹੈ ਲੋਕਾਂ ਦੇ ਪ੍ਰਤੀ ਜਿਹੜੀ ਹੈ ਸਮੱਸਿਆ ਆ ਰਹੀ ਹੈ? ਕਿਸੇ ਅਧਿਕਾਰੀ ਨੂੰ ਮਿਲਿਆ ਗਿਆ ਹੋਵੇ ਜਾਂ ਕਾਰਪੋਰੇਸ਼ਨ ਦੇ ਅਫਸਰ ਨੂੰ ਜਾਂ ਮੇਅਰ ਸਾਹਿਬ ਨੂੰ ਮਿਲਿਆ ਗਿਆ ਹੋਵੇ?
ਨਹੀਂ, ਆਪਾਂ ਪਿਛਲੀ ਵਾਰੀ ਕਾਰਪੋਰੇਸ਼ਨ ਦੇ ਜਿਹੜੇ ਆਪਣੇ ਕਮਿਸ਼ਨਰ ਸਾਹਿਬ ਆ, ਉਹਨਾਂ ਕੋਲ ਵੀ ਹੋ ਕੇ ਆਏ ਸੀਗੇ। ਹੋਰ ਵੀ ਜਿੰਨੇ ਹੈਗੇ ਸੀ ਆਪਣੇ ਅਫ- ਅਫਸਰ, ਉਹਨਾਂ ਨੂੰ ਅਸੀਂ ਕਿਹਾ ਸੀ ਕਿ ਪੀਣ ਵਾਲੇ ਜਿਹੜੇ ਪਾਣੀ ਹੈਗੇ ਆ, ਸਾਡਾ ਬਹੁਤ ਗੰਦਾ ਆ ਰਿਹਾ ਵਾ, ਪਰ ਕੋਈ ਸੁਣਵਾਈ ਵੀ ਨਹੀਂ ਆ। ਨਾ ਫੋਨ ਚੁੱਕਦੇ ਨੇ, ਨਾ ਕੋਈ ਗੱਲ ਕਰਦੇ, ਨਾ ਬਾਤ ਕਰਦੇ ਆ। ਘੱਟ ਤੋਂ ਘੱਟ ਹੀ ਸੌ ਕੰਪਲੇਂਟ ਦੇ ਚੁੱਕੇ ਆ, ਪਰ ਕੋਈ ਸੁਣਵਾਈ ਨਹੀਂ ਹੈਗੀ ਜੀ। ਬੁਰੇ ਹਾਲਾਤ ਹੋਏ ਪਏ ਆ ਜੀ।
ਕਿ- ਕਿਸ ਨੂੰ ਜ਼ਿੰਮੇਵਾਰ ਮੰਨਦੇ ਕਿ ਸਰਕਾਰ ਜਿਹੜੀ ਕਹਿ ਰਹੀ ਆ ਆਮ ਆਦਮੀ ਪਾਰਟੀ ਦੀ ਕਿ ਅਸੀਂ ਲੋਕਾਂ ਦੇ ਜਿਹੜੇ ਕੰਮ ਕਰਾ ਰਹੇ ਆ, ਨੌਕਰੀਆਂ ਦੇ ਰਹੇ ਆ, ਵਿਕਾਸ ਕਰ ਰਹੇ ਆ, ਤੇ ਕਿਸ ਨੂੰ ਜ਼ਿੰਮੇਵਾਰ ਮੰਨਦੇ?
ਨਹੀਂ, ਦੇਖੋ, ਪੰਜਾਬ ਦੀ ਜਿਹੜੀ ਸਰਕਾਰ ਆ, ਪਹਿਲੀ ਗੱਲ ਤੇ ਪੰਜਾਬ ਦੇ ਲੋਕਾਂ ਨੇ, ਪੰਜਾਬ ਦੀ ਜਨਤਾ ਨੇ ਉਹ ਸਰਕਾਰ ਸੁਣੀ ਆ ਕਿ ਸਾਡਾ ਪੰਜਾਬ ਜਿਹੜਾ ਬੜਾ ਭੋਲਾ ਭਾਲਾ ਵਾ। ਉਹਨਾਂ ਨੇ ਉਹ ਦੇਖਿਆ ਸੀ ਕਿ ਆਪ ਦੀ ਸਰਕਾਰ ਭਗਵੰਤ ਮਾਨ ਦੇ ਚੁਟਕਲਿਆਂ ਨੂੰ ਸੁਣ ਕੇ ਲੋਕਾਂ ਨੇ ਆਪ ਆ- ਆਮ ਆਦਮੀ ਪਾਰਟੀ ਨੂੰ ਵੋਟ ਪਾ ਦਿੱਤੀ ਸੀ। ਪਰ ਜਦੋਂ ਵੋਟ ਪਾ ਦਿੱਤੀ, ਆਪ ਦੀ ਸਰਕਾਰ ਬਣ ਗਈ ਆ। ਅੱਜ ਜਿਹੜੇ ਪੰਜਾਬ ਦੇ ਆ ਬੁਰੇ ਹਾਲਾਤ ਹੋ ਚੁੱਕੇ ਨੇ, ਪੀਣ ਵਾਲਾ ਪਾਣੀ ਗੰਦਾ ਆ ਰਿਹਾ ਵਾ, ਕੂੜੇ ਦੀਆਂ ਟਰਾਲੀਆਂ ਜਿਹੜੀਆਂ ਵਾ, ਪੂਰਾ ਸ਼ਹਿਰ ਜਿਹੜਾ ਵਾ, ਮਤਲਬ ਪਤਾ ਨਹੀਂ ਲੱਗ ਰਿਹਾ ਕਿ ਗੁਰੂ ਦੀ ਨਗਰੀ ਆ ਕਈਆਂ, ਇਹ ਇਹ ਸ਼ਹਿਰ ਜਿਹੜਾ ਵਾ ਇਹ ਕੂੜੇ ਦਾ ਡੰਪ ਬਣ ਚੁੱਕਾ ਵਾ ਜੀ। ਇਹ ਹਾਲਾਤ ਹੋ ਚੁੱਕੇ ਆ ਜੀ ਤੇ ਇਹ ਸਾਰੀ ਕਮੀ ਜਿਹੜੀ ਆ ਇਹ ਪੰਜਾਬ ਦੀ ਸਰਕਾਰ ਦੀ ਕਮੀ ਆ ਜੀ।
ਲੱਗਦਾ ਨਹੀਂ ਸ਼ਕਤੀ ਜੀ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਲੋਕ ਤੁਹਾਡੇ ਨਾਲ ਹੈ, ਬੀਜੇਪੀ ਕੋਈ ਪਾਰਟੀ ਬਾਜੀ ਦਾ ਨਹੀਂ ਕੋਈ ਅ, ਤ-
ਨਹੀਂ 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 ਨਹੀਂ, ਇਹ ਸਾਰਾ ਸਾਡਾ ਪਰਿਵਾਰ ਆ ਜੀ। ਉਹਦੇ ਸਾਰੇ ਰਾਜਨੀਤੀ ਇੱਕ ਗੱਲ ਵੱਖਰੀ ਹੁੰਦੀ ਆ, ਪਰ ਇਹ ਸਾਰੇ ਉਹ ਪਰਿਵਾਰ ਆ, ਅ- ਅ- ਅਸੀਂ ਰਾਜਨੀਤੀ ਨਹੀਂ ਕਰਨਾ ਏ ਕਿ ਸਾਡੇ ਜਿੰਨੇ ਪਰਿਵਾਰ ਆ ਇੱਥੇ ਜਿਹੜਾ ਪੀਣ ਵਾਲਾ ਪਾਣੀ ਆ ਉਹ ਨਾਲੀ ਦਾ ਪਾਣੀ ਪੀ ਰਹੇ ਨੇ, ਇੰਨੇ ਬੁਰੇ ਹਾਲਾਤ ਹੋ ਚੁੱਕੇ ਨੇ ਜੀ। ਅਸੀਂ ਇਹੀ ਕਹਿੰਦੇ ਆ ਕਿ ਇਹ ਮਤਲਬ ਇਹਦੇ ਜਿਹੜੇ ਆ ਪੀਣ ਵਾਲਾ ਪਾਣੀ ਇੱਥੇ ਸਾਫ਼ ਸੁਥਰਾ ਹੋਣਾ ਚਾਹੀਦਾ ਵਾ। ਅਫਸਰਾਂ ਨੂੰ ਜਿੰਨੇ ਵੀ ਫੋਨ ਕੀਤੇ, ਉਹ ਕੋਈ ਸੁਣਵਾਈ ਨਹੀਂ ਕਰਦਾ ਪਿਆ ਜੀ। ਇਹ ਹਾਲਾਤ ਹੋ ਚੁੱਕੇ ਆ ਜੀ।
ਸ਼ਕਤੀ ਗੱਲ ਕਰੀਏ ਕਿ ਇ- ਇਸ ਇਲਾਕੇ 'ਚ ਹੀ ਇਹ ਸਮੱਸਿਆ ਆ ਰਹੀ ਕਿ ਹੋਰ ਹੋਰ ਇਲਾਕਿਆਂ ਦੇ ਵਿੱਚ ਵੀ ਇਹ ਵਾਰਡ ਨੰਬਰ ਬਾਰਾਂ ਦੇ ਵਿੱਚ ਸਮੱਸਿਆ ਆ ਰਹੀ?
ਸਾਰੇ ਸਾਰੇ ਇਲਾਕੇ 'ਚ ਜਿੰਨਾ ਇਹ ਏਰੀਆ ਵਾ ਜੀ, ਇਹਦੇ ਸਾਰੇ ਹੀ ਬੁਰੇ ਹਾਲਾਤ ਆ ਜੀ। ਪੀਣ ਵਾਲੇ ਪਾਣੀ ਦੇ ਬਹੁਤ ਬੁਰੇ ਹਾਲਾਤ ਆ ਜੀ।
ਤੇ ਕਿਉਂ ਨਹੀਂ ਹੱਲ ਨਿਕਲ ਰਿਹਾ ਇਹਦਾ ਕਿਉਂ ਇਲਾਕੇ?
ਮੈਂ ਜਿ- ਜਿੱਦਾਂ ਮੈਂ ਆਪ ਜੀ ਨੂੰ ਪਹਿਲਾਂ ਕਿਹਾ ਵਾ ਕਿ ਪੰਜਾਬ ਦੀ ਜਿਹੜੀ ਸਰਕਾਰ ਆ ਉਹਦੇ ਵਿੱਚ ਅਫਸਰਸ਼ਾਹੀ ਕੋਈ ਸੁਣਦੀ ਨਹੀਂ ਪਈ। ਸਿਰ ਤੇ ਨਾ ਡੰਡਾ ਤੇ ਹਾਥੀ ਫਿਰੇ ਲੰਡਾ, ਇਹ ਹਾਲ ਹੋ ਹੋ ਚੁੱਕੇ ਕਾਰਪੋਰੇਸ਼ਨ ਦਫ਼ਤਰ ਦੇ ਵੀ। ਅਫਸਰਸ਼ਾਹੀ ਆ, ਜਦੋਂ ਮਿਲਣ ਜਾਈਦਾ ਆਪਣੀ ਸੀਟ ਤੇ ਨਹੀਂ ਹੁੰਦੇ ਆ। ਥੋੜੇ ਦਿਨ ਪਹਿਲਾਂ ਕੁਝ ਪਰਿਵਾਰ ਗਏ ਸੀ, ਉਹ ਜਿਹੜੇ ਅ, ਇਹ, ਅ- ਆਪਣਾ ਅਫਸਰ ਸੀ ਉਹਨਾਂ ਦੀ ਕੁਰਸੀ ਦੇ ਉੱਤੇ ਉਹ ਸਿਹਰਾ ਵੀ ਪਾ ਕੇ ਆਏ ਨੇ ਕਿ ਜਿਹੜੇ ਅ- ਅਫਸਰਾਂ ਟਾਈਮ ਸਿਰ ਨਹੀਂ ਮਿਲਦੇ, ਨਾ ਫੋਨ ਚੁੱਕਦੇ ਨੇ, ਤੇ ਜੇ ਕਿਸੇ ਨੂੰ ਫੋਨ ਕਰੀਦਾ ਜੀ ਮੇਰੀ ਬਦਲੀ ਹੋ ਗਈ ਆ ਜੀ, ਮੈਂ ਇੱਥੋਂ ਬਦਲ ਗਿਆ, ਮੈਂ ਚੰਡੀਗੜ੍ਹ ਚਲ ਗਿਆ ਵਾਂ। ਇਹ ਹਾਲਾਤ ਹੋਏ ਪਏ ਆ ਅੰਮ੍ਰਿਤਸਰ ਕਾਰਪੋਰੇਸ਼ਨ ਦੇ ਜੀ।
ਨਹੀਂ ਸੁਣਵਾਈ ਹੋ ਰਹੀ ਤਾਂ ਤੁਹਾਡੇ ਵੱਲੋਂ ਕੋਈ ਸੰਘਰਸ਼ ਉਲੀਕਿਆ ਜਾਏਗਾ, ਪਰਿਵਾਰਾਂ ਨੂੰ ਲੈ ਕੇ ਬੈਠਿਆ ਜਾਏਗਾ?
ਬਿਲਕੁਲ, ਆਪਾਂ ਸਾਰੇ ਪਰਿਵਾਰਾਂ ਨੂੰ ਲੈ ਕੇ, ਇਕੱਠੇ ਲੈ ਕੇ ਅਸੀਂ ਕਾਰਪੋਰੇਸ਼ਨ ਕਮਿਸ਼ਨਰ ਦੇ ਬਾਹਰ ਜਿਹੜਾ ਵਾ ਧਰਨਾ ਲਗਾਵਾਂਗੇ ਜੀ, ਕਿਉਂਕਿ ਅਸੀਂ ਆਪਣੇ ਜੀ ਆਪਣੇ ਪਰਿਵਾਰ ਜਿਹੜੇ ਆ ਹੋਰ ਜ਼ਿਆਦਾ ਬਿਮਾਰ ਹੋਣ ਦੇ ਨਹੀਂ ਦੇਖ ਸਕਦੇ।
ਜੀ।
ਜਿੱਦਾਂ ਉਹ ਸਾਡੇ ਮਾਤਾ ਜੀ ਆ, ਇੱਥੇ ਕਾਫੀ ਸਾਰਾ ਇੱਕ ਦਿਨ ਸੀਵਰ ਬਲੋਕ ਹੋਇਆ, ਸੀਵਰ ਬਲੋਕ ਹੋਇਆ, ਉਹਨਾਂ ਦਾ ਪੈਰ ਤਿਲਕ ਗਿਆ, ਉਹਨਾਂ ਦਾ ਜਿਹੜਾ ਮੋਢਾ ਵਾ ਫ੍ਰੈਕਚਰ ਹੋ ਗਿਆ ਸੀਗਾ ਜੀ। ਤੇ ਦੇਖੋ ਇੱਧਰ ਵੀ ਆਪਣਾ ਪੇਟ ਖਰਾਬ ਹੋ ਚੁੱਕੇ ਦੇ ਨੇ, ਪੀਲੀਆ ਤੱਕ ਹੋ ਰਿਹਾ ਸਭ ਚ। ਜਿੰਨਾ ਇਹ ਏਰੀਆ ਵਾ ਜੀ, ਇਹਦੇ ਸਾਰੇ ਹੀ ਬੁਰੇ ਹਾਲਾਤ ਆ ਜੀ। ਪੀਣ ਵਾਲੇ ਪਾਣੀ ਦੇ ਬਹੁਤ ਬੁਰੇ ਹਾਲਾਤ ਆ ਜੀ।
ਤੇ ਕਿਉਂ ਨਹੀਂ ਹੱਲ ਨਿਕਲ ਰਿਹਾ ਇਹਦਾ ਕਿਉਂ ਇਲਾਕੇ?
ਮੈਂ ਜਿ- ਜਿੱਦਾਂ ਮੈਂ ਆਪ ਜੀ ਨੂੰ ਪਹਿਲਾਂ ਕਿਹਾ ਵਾ ਕਿ ਪੰਜਾਬ ਦੀ ਜਿਹੜੀ ਸਰਕਾਰ ਆ ਉਹਦੇ ਵਿੱਚ ਅਫਸਰਸ਼ਾਹੀ ਕੋਈ ਸੁਣਦੀ ਨਹੀਂ ਪਈ। ਸਿਰ ਤੇ ਨਾ ਡੰਡਾ ਤੇ ਹਾਥੀ ਫਿਰੇ ਲੰਡਾ, ਇਹ ਹਾਲ ਹੋ ਹੋ ਚੁੱਕੇ ਕਾਰਪੋਰੇਸ਼ਨ ਦਫ਼ਤਰ ਦੇ ਵੀ। ਅਫਸਰਸ਼ਾਹੀ ਆ, ਜਦੋਂ ਮਿਲਣ ਜਾਈਦਾ ਆਪਣੀ ਸੀਟ ਤੇ ਨਹੀਂ ਹੁੰਦੇ ਆ। ਥੋੜੇ ਦਿਨ ਪਹਿਲਾਂ ਕੁਝ ਪਰਿਵਾਰ ਗਏ ਸੀ, ਉਹ ਜਿਹੜੇ ਅ, ਇਹ, ਅ- ਆਪਣਾ ਅਫਸਰ ਸੀ, ਉਹਨਾਂ ਦੀ ਕੁਰਸੀ ਦੇ ਉੱਤੇ ਉਹ ਸਿਹਰਾ ਵੀ ਪਾ ਕੇ ਆਏ ਨੇ ਕਿ ਜਿਹੜੇ ਅ- ਅਫਸਰਾਂ ਟਾਈਮ ਸਿਰ ਨਹੀਂ ਮਿਲਦੇ, ਨਾ ਫੋਨ ਚੁੱਕਦੇ ਨੇ, ਤੇ ਜੇ ਕਿਸੇ ਨੂੰ ਫੋਨ ਕਰੀਦਾ, ਜੀ ਮੇਰੀ ਬਦਲੀ ਹੋ ਗਈ ਆ ਜੀ, ਮੈਂ ਇੱਥੋਂ ਬਦਲ ਗਿਆ, ਮੈਂ ਚੰਡੀਗੜ੍ਹ ਚਲ ਗਿਆ ਵਾਂ। ਇਹ ਹਾਲਾਤ ਹੋਏ ਪਏ ਆ ਅੰਮ੍ਰਿਤਸਰ ਕਾਰਪੋਰੇਸ਼ਨ ਦੇ ਜੀ।
ਨਹੀਂ ਸੁਣਵਾਈ ਹੋ ਰਹੀ ਤਾਂ ਤੁਹਾਡੇ ਵੱਲੋਂ ਕੋਈ ਸੰਘਰਸ਼ ਉਲੀਕਿਆ ਜਾਏਗਾ, ਪਰਿਵਾਰਾਂ ਨੂੰ ਲੈ ਕੇ ਬੈਠਿਆ ਜਾਏਗਾ?
ਬਿਲਕੁਲ, ਆਪਾਂ ਸਾਰੇ ਪਰਿਵਾਰਾਂ ਨੂੰ ਲੈ ਕੇ, ਇਕੱਠੇ ਲੈ ਕੇ ਅਸੀਂ ਕਾਰਪੋਰੇਸ਼ਨ ਕਮਿਸ਼ਨਰ ਦੇ ਬਾਹਰ ਜਿਹੜਾ ਵਾ ਧਰਨਾ ਲਗਾਵਾਂਗੇ ਜੀ, ਕਿਉਂਕਿ ਅਸੀਂ ਆਪਣੇ ਜੀ, ਆਪਣੇ ਪਰਿਵਾਰ ਜਿਹੜੇ ਆ ਹੋਰ ਜ਼ਿਆਦਾ ਬਿਮਾਰ ਹੋਣ ਦੇ ਨਹੀਂ ਦੇਖ ਸਕਦੇ। ਜਿੱਦਾਂ ਉਹ ਸਾਡੇ ਮਾਤਾ ਜੀ ਆ, ਇੱਥੇ ਕਾਫੀ ਸਾਰਾ ਇੱਕ ਦਿਨ ਸੀਵਰ ਬਲੋਕ ਹੋਇਆ, ਸੀਵਰ ਬਲੋਕ ਹੋਇਆ, ਉਹਨਾਂ ਦਾ ਪੈਰ ਤਿਲਕ ਗਿਆ, ਉਹਨਾਂ ਦਾ ਜਿਹੜਾ ਮੋਢਾ ਵਾ ਫ੍ਰੈਕਚਰ ਹੋ ਗਿਆ ਸੀਗਾ ਜੀ। ਤੇ ਦੇਖੋ ਇੱਧਰ ਵੀ ਆਪਣਾ ਪੇਟ ਖਰਾਬ ਹੋ ਚੁੱਕੇ ਦੇ ਨੇ, ਪੀਲੀਆ ਤੱਕ ਹੋ ਰਿਹਾ। ਸਭ ਤੋਂ ਜ਼ਿਆਦਾ ਜਿਹੜੇ ਲੋਕ ਆ ਬਿਮਾਰ ਹੋ ਰਹੇ ਆ ਜੀ, ਇੰਨੇ ਬੁਰੇ ਹਾਲਾਤ ਹੋ ਚੁੱਕੇ ਆ ਜੀ ਇਸ ਵਾਰਡ ਦੇ।
ਕੀ ਲੱਗਦਾ ਸਰਕਾਰ ਕੋਈ ਅਹ, ਕੋਈ ਦੇਖਣਾ ਚਾਹੁੰਦੀ ਹੈ ਕਿ ਕੋਈ ਘਟਨਾ ਵਾਪਰੇ ਫੇਰ ਹੀ ਆਪਾਂ ਇਹਦਾ ਹੱਲ ਕਰਾਂਗੇ?
ਬਿਲਕੁਲ ਬਿਲਕੁਲ ਜੀ, ਦੇਖੋ ਜਿੱਥੇ ਅ, ਇਹ ਪਹਿਲਾਂ ਵੀ ਕਾਫੀ ਸਾਰੀਆਂ ਵੀਡੀਓ ਆਈਆਂ, ਸਾਰੇ ਪਰਿਵਾਰ ਆਪਾਂ ਜਦੋਂ ਇਕੱਠੇ ਹੋ ਕੇ ਗਏ ਆ, ਅਸੀਂ ਉਦੋਂ ਵੀ ਕਿਹਾ ਸੀ ਜਿਹੜਾ ਇੱਥੇ ਪੀਣ ਵਾਲਾ ਪਾਣੀ ਗੰਦਾ ਆ ਰਿਹਾ ਵਾ, ਬੁਰੇ ਹਾਲਾਤ ਨੇ, ਪਰ ਸਰਕਾਰ ਕੋਈ ਸੁਣਵਾਈ ਨਹੀਂ ਕਰਦੀ ਪਈ ਜੀ।
ਠੀਕ ਹੈ ਜੀ। ਤਾਂ ਦੇਖਿਆ ਅ, ਵੀ, ਅ, ਸ਼ਕਤੀ ਕਲਿਆਣ ਜੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਲੋਕ ਬਹੁਤ ਪਰੇਸ਼ਾਨ ਨੇ, ਲੋ- ਲੋਕ ਜਿਹੜੇ ਆ ਸਮੱਸਿਆਵਾਂ ਦੇ ਵਿੱਚ ਜਿਹੜੇ ਆ ਘਿਰੇ ਹੋਏ ਨੇ। ਤਾਂ ਮਾਤਾ ਜੀ ਨਾਲ ਵੀ ਗੱਲਬਾਤ ਕਰਾਂ। ਮਾਤਾ ਜੀ, ਕੀ ਕਹਿਣਾ ਚਾਹੁੰਦੇ ਜਿਹੜਾ ਤੁਹਾਡੇ ਇਲਾਕੇ ਦੀ ਜਿਹੜੀ ਸਮੱਸਿਆ ਹੈ?
ਮੈਂ ਇਹੋ ਹੀ ਕਹਿਣਾ ਚਾਹੁੰਦੀ ਹਾਂ ਜੀ ਵੀ ਸਾਡੇ ਪਾਣੀ ਸਾਫ਼ ਹੋਣਾ ਚਾਹੀਦਾ ਤੇ ਸੀਵਰ ਸੀਵਰ ਠੀਕ ਹੋਣੇ ਚਾਹੀਦੇ ਆ। ਤੇ ਆ ਵੇਖੋ ਕਿਸ ਤਰ੍ਹਾਂ ਸੀਵਰ ਭਰੇ ਆ ਤੇ ਇਨਫੈਕਸ਼ਨ ਹੋਈ ਜਾਣ ਡਈ ਆ। ਬੁੱਢੇ ਬੰਦਿਆਂ ਨੂੰ ਤੇ ਵੈਸੇ ਇਨਫੈਕਸ਼ਨ ਪੈਂਦੀ ਆ ਉੱਡ ਉੱਡ ਕੇ। ਤੇ ਅੱਜ ਕਈ ਦਿਨ ਹੋ ਚੱਲੇ, ਨਾ ਖਾਂਸੀ ਹਟਦੀ ਆ, ਨਾ ਪੇਟ ਖਰਾਬ ਹੋਇਆ ਵਾ ਤੇ ਨਾ ਲਾ- ਲਾਟਰੀ ਨੇ ਟੱਟੀਆਂ ਉਲਟੀਆਂ, ਸਾਰੇ ਪਰਿਵਾਰਾਂ ਪਰਿਵਾਰਾਂ ਦੇ ਪਰਿਵਾਰ ਪਏ ਆ ਟੱਟੀਆਂ ਉਲਟੀਆਂ ਦੇ ਨਾਲ, ਤੇ ਇਹ ਗੰਦੇ ਪਾਣੀ ਪੀ ਪੀ ਕੇ ਹੀ ਹੋਏ ਆ।
ਮਾਤਾ ਜੀ, ਕਿਸ ਨੂੰ ਜ਼ਿੰਮੇਵਾਰ ਮੰਨਦੇ?
ਜ਼ਿੰਮੇਵਾਰ ਵੀਰਾ ਜਿਹੜਾ ਇੱਥੋਂ ਦਾ ਕਾਉਂਸਲਰ ਬਣਿਆ ਸੀ, ਉਹਦੇ ਵੱਲ ਇੱਕ ਵਾਰ ਗਏ ਵੀ ਵੀਰਾ ਸੀਵਰ ਕਢਾ ਦੇ, ਤੇ ਉਹ ਕਹਿੰਦਾ ਆ ਮਾਤਾ ਸਾਡੇ ਤੇ ਆਪ ਇੱਧਰ ਭਰੇ ਆ ਤੇ ਅਸੀਂ ਕੀ ਕਰ ਸਕਦੇ ਆ, ਤੇ ਕੋਈ ਗੱਲ ਨਹੀਂ ਆ, ਆਉਣਗੇ ਤੇ ਕਰਾ ਦਾਂਗੇ। ਉਹਨੇ ਗਾੜ ਕੇ ਇਸ ਤਰ੍ਹਾਂ ਕਹਿ ਕੇ ਤੇ ਸਾਨੂੰ ਟਾਲ ਦਿੱਤਾ। ਅਸੀਂ ਮੁੜ ਕੇ ਜਾਂਦੇ ਨਹੀਂ ਆ। ਆ ਆ ਕੀ ਇਹਨੂੰ ਅਸ਼ਮਣੀ ਇਹਦਾ ਨਾਂ ਆ ਮੁੰਡੇ ਦਾ, ਇਹਦੇ ਵੱਲ ਜਾਈਦਾ ਜਾਂ ਸ਼ਕਤੀ ਵੱਲ ਤੇ ਜਾਂ ਉਹ ਵਿਚਾਰੇ ਉਹ ਅਮ, ਜਿਹੜਾ ਵਾ ਜਿੰਮ ਵਾਲਾ ਰਾਮੂ, ਇਹਦੇ ਵੱਲ ਜਾਈਦਾ ਤੇ ਇਹ ਵਿਚਾਰੇ ਕਰਾ ਕਰੂ ਦਿੰਦੇ ਆ ਥੋੜਾ ਬਹੁਤਾ, ਤੇ ਨਹੀਂ ਤੇ ਪੈਸੇ ਦੇ ਦੇ ਕੇ ਕਰਾਈਦੇ ਆ।
ਮਾਤਾ ਜੀ, ਬਰਸਾਤਾਂ ਦਾ ਟਾਈਮ ਹੈ, ਪਾਣੀ ਬਰਸਾਤਾਂ ਪੈਂਦੀਆਂ ਤੇ ਗਲੀ ਭਰ ਜਾਂਦੀ ਨਹੀਂ ਪਾਣੀ ਦਾ, ਤੇ ਡਿੱਗਣ ਦਾ ਵੀ ਡਰ ਹੁੰਦਾ ਹੈ।
ਤਾਂ ਬੜਾ ਨੰਗਾ, ਮੇਰਾ ਮੋਢਾ ਟੁੱਟ ਗਿਆ ਜੀ ਆ ਪਿਛਲੀ ਵਾਰੀ ਇਹੋ ਹੀ ਇਹੋ ਹੀ ਹਿਸਾਬ ਦੇ ਵਿੱਚ ਆ। ਇੱਥੇ ਪਾਣੀ ਬੜਾ ਖਲੋਤਾ ਸੀ ਤੇ ਮੈਂ ਲੰਘਣ ਲੱਗੀ ਤੇ ਆ ਵੇਖੋ ਮੇਰਾ ਮੋਢਾ ਟੁੱਟ ਗਿਆ ਸੀ ਪਿਛਲੀ ਵਾਰੀ ਵੀ। ਤੇ ਹੁਣ ਆ ਤੇ ਹੁਣ ਗੋਡੇ ਗਿੱਟੇ ਅਸੀਂ ਬਾਹਰ ਨਹੀਂ ਨਿਕਲਦੇ, ਡਰਦੇ ਵੀ ਵੀ ਕਿਤੇ ਡਿੱਗ ਪਏ ਤੇ ਮੁੜ ਕੇ ਹੋਰ ਵਕਤ ਨੂੰ ਫੜੇ ਜਾਵਾਂਗੇ। ਤੇ ਸਾਰੀਆਂ ਜਿੰਨੀਆਂ ਬੀਬੀਆਂ ਨੇ ਸਾਰੀਆਂ ਹੀ ਡਰਦੀਆਂ, ਬਾਹਰ ਨਹੀਂ ਨਿਕਲਦੀਆਂ, ਜਿਹੜੀਆਂ ਜਿਹੜੇ ਵੀ ਪੰਜਾਹ ਪੰਜਾਹ ਪੰਤਾਲੀ ਸਾਲ ਦੀਆਂ ਜਿੰਨੀਆਂ ਜਨਾਨੀਆਂ ਵਿਚਾਰੀਆਂ, ਤੇ ਦੂਜੀਆਂ ਜਿਹੜੀਆਂ ਪਹੁੰਚੇ ਚੱਕ ਚੁੱਕ ਚੁੱਕ ਕੇ ਲੰਘਦੀਆਂ, ਨਵਾਂ ਧੀਆਂ ਸਾਡੀਆਂ ਪਹੁੰਚੇ ਚੁੱਕ ਚੁੱਕ ਕੇ ਲੰਘਦੀਆਂ ਤੇ ਵਿਚਾਰੀਆਂ ਡਰਦੀਆਂ ਆ।
ਤੇ ਸ- ਪੇਟ ਖਰਾਬ ਹੋਏ ਆ, ਸਾਰੇ ਟੱਬਰਾਂ ਦੇ ਟੱਬਰ ਪਏ ਆ ਪੇਟ ਖਰਾਬ ਨਾਲ।
ਮਾਤਾ ਜੀ, ਭਗਵੰਤ ਮਾਨ ਦੀ ਸਰਕਾਰ ਹੈ, ਕੀ ਅਪੀਲ ਕਰਨਾ ਚਾਹੁੰਦੇ ਕਿ ਇਲਾਕੇ ਦਾ ਵਿਕਾਸ ਹੋਣਾ ਚਾਹੀਦਾ?
ਭਗਵੰਤ ਮਾਨ ਨੂੰ ਅਸੀਂ ਤੇ ਇਹੋ ਹੀ ਕਹਿੰਦੇ ਆ ਵੀ ਭਗਵੰਤ ਮਾਨ ਜੀ, ਆਪ ਤੇ ਤੁਸੀਂ ਹੁਣ ਅ, ਜਿੱਤ ਕੇ ਬਹਿ ਗਏ ਜੇ ਤੇ ਦੂਜਾ ਵਿਆਹ ਵੀ ਕਰਾ ਕੇ ਬਹਿ ਗਏ ਜੇ, ਤੇ ਸਾ- ਸਾਡੇ ਬਾਰੇ ਵੀ ਸੋਚ ਲਓ ਹੁਣ। ਅਸੀਂ ਤੇ ਗਰੀਬ ਆਦਮੀ ਆ, ਨਾ ਅਸੀਂ ਸੀਵਰ ਕਢਾ ਸਕਦੇ ਆ ਤੇ ਨਾ ਅਸੀਂ ਮੋਢੇ 'ਚ ਪਲੇਟ ਪਵਾਈ ਆ, ਉਹ ਵੀ ਸਾਡੀ ਨਹੀਂ ਹੁਣ ਨਿਕਲਣ ਡਈ, ਮੋਢਾ ਸਾਡਾ ਤਾਂ ਨਹੀਂ ਹੁੰਦਾ। ਤੇ ਅਸੀਂ ਆ ਸਾਨੂੰ ਪਾਣੀ ਦਾ ਸਾਫ਼ ਦੇ ਦਿਓ, ਹੋਰ ਤੇ ਗੱਲ ਚੱਲ ਕਿਧਰੇ ਹੀ ਰਹਿ ਗਈ, ਤੇ ਸੀਵਰ ਸਾਫ਼ ਕਰਾ ਦਿਓ। ਹੋਰ ਤੇ ਤੁਸੀਂ ਨੌਕਰੀਆਂ ਤੇ ਜਿਹੜੀਆਂ ਸਾਨੂੰ ਦੇ ਦਿੱਤੀਆਂ ਸਾਡੇ ਬੱਚਿਆਂ ਨੂੰ, ਉਹ ਤੇ ਅਸੀਂ ਆਹ, ਨੌ- ਪਿਲਸਣਾਂ ਵੀ ਖਾ ਲਈਆਂ ਨੌਕਰੀਆਂ ਕਰ ਕਰਕੇ। ਤੇ ਬਾਕੀ ਆਹ ਆ ਵੀ ਸਾਨੂੰ ਪਾਣੀ ਸਾਫ਼ ਚਾਹੀਦਾ ਵਾ ਪੀਣ ਵਾਸਤੇ ਤੇ ਸੀਵਰ ਸਾਫ਼ ਹੋਣੇ ਚਾਹੀਦੇ ਆ।
ਨਹੀਂ ਜਿੱਤ ਵੀ ਤਾਂ ਦੇਖਿਆ ਕਿਸ ਤਰ੍ਹਾਂ ਲੋਕ ਅੱਕੇ ਹੋਏ ਨੇ ਸਰਕਾਰ ਤੋਂ। ਤਾਂ ਸਰਕਾਰ ਦਾ- ਅਹ ਮਾਤਾ ਨੇ ਕਿਹਾ ਕਿ ਭਗਵੰਤ ਮਾਨ ਸਰਕਾਰ ਹੈ, ਉਹਨਾਂ ਵੱਲੋਂ ਕੋਈ ਨਹੀਂ ਹੱਲ ਕੀਤਾ। ਹਾਂਜੀ ਮਾਤਾ ਜੀ, ਕੀ ਨਾਂ ਤੇ?
ਨਸ਼ੇ ਭਰਾ ਬੜਾ ਵਿਕਦਾ ਇੱਥੇ ਗਲੀ 'ਚ ਰਾਤ ਨੂੰ ਆ। ਲੋਕੀ ਬਾਹਰੋਂ ਆ ਤੇ ਪ- ਲੈ ਲੈ ਜਾਂਦੇ ਆ। ਮੈਂ ਬਾਹਰੋਂ ਆਉਂਦੇ, ਬਾਹਰੀ ਉਹਦੀ ਰਾਤ ਨੂੰ ਮੇਲਾ ਲੱਗਾ ਹੁੰਦੇ ਤੇ ਗਲੀਆਂ 'ਚ।
ਤੇ ਕੋਈ ਪੁਲਿਸ ਕੰਪਲੇਂਟ ਵਗੈਰਾ ਨਹੀਂ ਕੀਤੀ?
ਨਾ, ਕੋਈ ਕਰਦਾ ਹੀ ਨਹੀਂ, ਮੈਂ ਕੋਈ ਕਰਦਾ ਹੀ ਨਹੀਂ। ਸਾਰੇ ਡਰਦੇ ਆ ਵੀ ਜਿਹਦੇ ਘਰ ਗਲੀ ਉਹਦੇ ਵੈਰ ਪੈ ਜਾਣਗੇ।
ਕੀ ਕਾਰਨ ਹੈ, ਕਿਉਂ ਨਹੀਂ ਇਹ ਜਿਹੜਾ ਨਸ਼ਾ ਜਿਹੜਾ ਸ਼ਰੇਆਮ ਵਿਕਦਾ ਤੇ ਪੁਲਿਸ ਦਾ ਖੌਫ ਹੀ ਨਹੀਂ ਆਉਣਾ?
ਨਾ, ਹੈ ਨਹੀਂ, ਡਰਦੇ ਨਹੀਂ ਲੋਕੀ, ਮੈਂ ਡਰਦੇ ਨਹੀਂ ਗੇ।
ਹੁਣ ਕੀ ਕਹਿਣਾ ਚਾਹੁੰਦੇ ਸਰਕਾਰ ਨੂੰ ਕੀ ਮੈਂ
ਵੀ ਨਸ਼ਾ ਬੰਦ ਹੋਣਾ ਚਾਹੀਦਾ।
ਸਰਕਾਰ ਨੇ ਯੁੱਧ ਨਸ਼ਾ ਵਿਰੁੱਧ ਮੁਹਿੰਮ ਚਲਾਈ ਆ, ਪਰ ਸਰਕਾਰ ਕਹਿ ਰਹੀ ਹੈ ਕਿ ਅਸੀਂ ਕਰ ਰਹੇ ਹਾਂ।
ਹਾਂਜੀ। ਅੱਜ ਨੌਜਵਾਨ ਪੀੜ੍ਹੀ ਨਾਸ਼ ਹੋਣ ਡਈ ਆ। ਕੋਈ ਆਪਣੀ ਉਮਰ ਨਹੀਂ ਢਾਕ ਜਾਂਦੇ ਆ, ਕੁਆਰੇ ਕੰਮ ਮਰੀ ਜਾਂਦੇ ਨਸ਼ਾ ਕਰ ਕਰਕੇ ਮਾਸਾ ਮਾਸ ਜਿਹੜੀਆਂ ਉਮਰਾਂ ਵਿੱਚ ਹੀ। ਤੇ ਨਸ਼ਾ ਜ਼ਰੂਰ ਬੰਦ ਹੋਣਾ ਚਾਹੀਦਾ ਆਪਣੀ ਗਲੀ 'ਚ।
ਤਾਂ ਦੇਖਿਆ, ਗੱਲਬਾਤ ਕੀਤੀ ਲੋਕਾਂ ਨਾਲ, ਤਾਂ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਜਿਹੜਾ ਆ ਵਿਕਾਸ ਦੀ ਜਿਹੜੀ ਆ ਕੋਈ ਸਾਰ ਨਹੀਂ ਲਈ ਜਾ ਰਹੀ। ਤਾਂ ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਇਹ ਸੀਵਰ ਜਿਹੜੇ ਭਰੇ ਹੋਏ ਨੇ, ਪੂਰਾ ਜਿਹੜਾ ਮੱਛੀ ਮ- ਮ- ਮੱਛਰਾਂ ਦੀ ਜਿਹੜੀ ਭਰਮਾਰ ਆ, ਬਿਮਾਰੀਆਂ ਜਿਹੜੀਆਂ ਲੱਗਣ ਦਾ ਡਰ ਆ, ਬੱਚੇ ਵੀ ਖੇਡ ਨਹੀਂ ਸਕਦੇ ਗਲੀ 'ਚ।
ਆ ਵੇਖੋ ਇੱਧਰ, ਉਹ ਵੇਖੋ, ਉਧਰ ਵੀ ਦੇਖੋ ਜੀ।
ਤਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਬੁਰੇ ਹਾਲਾਤ ਨੇ ਇਸ ਇਲਾਕੇ ਦੇ। ਕਿਰਪਾਲ ਕਲੋਨੀ ਇਲਾਕਾ ਜਿਹੜਾ ਦੱਸਿਆ ਜਾ ਰਿਹਾ, ਸੀਵਰ ਜਿਹੜੇ ਭਰੇ ਪਏ ਨੇ, ਲੋਕ ਜਿਹੜੇ ਅੱਕੇ ਪਏ ਨੇ। ਲੋਕਾਂ ਦਾ ਇਹੋ ਕਹਿਣਾ ਹੈ ਕਿ ਜਿਹੜਾ ਇਸ ਵੱਲ ਧਿਆਨ ਦਿੱਤਾ ਜਾਵੇ। ਤਾਂ ਦੇਖਿਆ ਤੁਸੀਂ, ਗੱਲਬਾਤ ਕੀਤੀ, ਲੋਕਾਂ ਦਾ ਕਹਿਣਾ ਹੈ ਕਿ ਜਿਹੜਾ ਹੈ ਇਲਾਕੇ ਦੀ ਜਿਹੜੀ ਸਾਰ ਲਈ ਜਾਏ। ਵਾਰਡ ਨੰਬਰ ਬਾਰਾਂ ਜਿਹੜੀ ਹੈ ਹਲਕਾ ਉਤਰੀ ਅਧੀਨ ਪੈਂਦੀ ਹੈ, ਉਹਨਾਂ ਸਰਕਾਰ ਤੋਂ ਮੰਗ ਕੀਤੀ ਹੈ ਕਿ ਇਸ ਵੱਲ ਜਿਹੜਾ ਵਿਸ਼ੇਸ਼ ਧਿਆਨ ਦਿੱਤਾ ਜਾਵੇ ਤਾਂ ਜੋ ਅਸੀਂ ਜਿਹੜੇ ਆ ਲ- ਅ, ਬਿਮਾਰੀਆਂ ਤੋਂ ਜਿਹੜਾ ਬਚ ਸਕੀਏ। ਅੰਮ੍ਰਿਤਸਰ ਤੋਂ ਕੈਮਰਾਮੈਨ ਜਗਜੀਤ ਸਿੰਘ ਦੇ ਨਾਲ ਵਿਨੋਦ ਕੁਮਾਰ, lokraajtv. ਹਾਂਜੀ ਕੌਂਸਲ ਸਾਹਿਬ, ਆਹ ਜਿਹੜੀ ਕਿਰਪਾਲ ਕਲੋਨੀ ਦੇ ਵਿੱਚ ਗੰਦੇ ਪਾਣੀ ਦੀ ਸਮੱਸਿਆ ਆ ਰਹੀ ਹੈ, ਸੀਵਰੇਜ ਬਲੋਕ ਨੇ।
ਮੈਂ ਸਭ ਤੋਂ ਪਹਿਲਾਂ ਤਾਂ ਵਿਨੋਦ ਜੀ ਤੁਹਾਡਾ welcome ਕਰਦਾ ਕਿ ਤੁਸੀਂ ਮੇਰੀ ਵਾਰਡ ਨੰਬਰ ਬਾਰਾਂ ਦੇ ਵਿੱਚ ਇਲਾਕਾ ਕਿਰਪਾਲ ਕਲੋਨੀ ਦੇ ਵਿੱਚ ਗੰਦੇ ਪਾਣੀ ਦੀ ਜਿਹੜੀ ਸਮੱਸਿਆ ਵਾ, ਉਸ ਦੀ ਕਵਰੇਜ ਕੀਤੀ ਹੈ, ਉਸ ਲਈ ਮੈਂ ਤੁਹਾਡਾ thanks ਕਰਦਾ।
ਔਰ ਇਹ ਸਮੱਸਿਆ ਕਾਫੀ ਦਿਨਾਂ ਤੋਂ ਆ ਔਰ ਉੱਥੋਂ ਕਿਰਪਾਲ ਕਲੋਨੀ ਤੋਂ ਬਾਰ-ਬਾਰ ਮੈਨੂੰ ਲੋਕਾਂ ਦੇ ਜਦੋਂ ਫੋਨ ਆਉਂਦੇ ਆ, ਸ਼ਿਕਾਇਤ ਆਉਂਦੀ ਆ, ਤੇ ਮੈਂ ਆਪਣੇ ਇਲਾਕੇ ਦੇ ਐਸਡੀਓ ਔਰ ਜੇਈ ਜੋਗਿੰਦਰ ਸਿੰਘ ਭੁੱਲਰ ਨੂੰ ਇਸ ਬਾਰੇ ਬਿਲਕੁਲ ਨੋਟ ਕਰਾਇਆ ਹੋਇਆ ਕਿ ਮੇਰੇ ਇਲਾਕੇ ਦੇ ਵਿੱਚ, ਕਿਰਪਾਲ ਕਲੋਨੀ ਦੇ ਵਿੱਚ ਗੰਦਾ ਪਾਣੀ ਆ ਰਿਹਾ ਔਰ ਇਲਾਕੇ ਦੇ ਬਜ਼ੁਰਗ ਔਰ ਜਿਹੜੇ ਬੱਚੇ ਆ, ਉਹ ਗੰਦਾ ਪਾਣੀ ਪੀ ਕੇ ਬਿਮਾਰ ਹੋ ਰਹੇ ਆ। ਮੈਨੂੰ ਫੋਟੋ ਵੀ ਭੇਜੀਆਂ ਨੇ ਤੇ ਮੈਂ ਬੜਾ ਇਸ ਗੱਲ ਦੇ ਉੱਤੇ ਸਖਤ ਆ ਕਿ ਮੈਂ ਆਪਣੇ ਇਲਾਕੇ ਦੇ ਜਿੰਨੇ ਅਫਸਰ ਸੀਗੇ, ਉਹਨਾਂ ਦੇ ਨੋਟਿਸ ਲਿਆਂਦੀ ਹੈ, ਬਾਵਜੂਦ ਇਸ ਦੇ ਉਹ ਕੰਪਲੇਂਟ ਹਾਲੇ ਤੱਕ ਨਹੀਂ ਹੋਈ। ਲੋਕਾਂ ਦਾ ਬਿਲਕੁਲ ਜਾਇਜ਼ ਆ ਕਿ ਉਹਨਾਂ ਨੇ ਤੁਹਾਡੇ ਕੋਲ ਕਵਰੇਜ ਕਰਾਈ ਆ ਤੇ ਇਹ ਜਿਹੜੇ ਸੁੱਤੇ ਪਏ ਅਫਸਰ ਨੇ ਨਾ, ਇਹਨਾਂ ਦੇ ਕੰਨ ਵੀ ਜਿਹੜੇ ਆ ਉਹ ਖੁੱਲਣਗੇ ਇਸ ਗੱਲ ਦੇ ਨਾਲ। ਮੇਰਾ ਵਰਸ਼ਨ ਤੁਸੀਂ ਲੈਣ ਆਏ ਹੋ ਤੇ ਮੈਂ ਸਮੁੱਚੇ ਇਲਾਕੇ ਨਾਲ ਖੜਾ ਵਾਂ, ਕਿਉਂਕਿ ਮੈਂ ਤੇ ਸ਼ਿਕਾਇਤ ਜਿਹੜੀ ਆ ਉਸ ਨੂੰ ਅੱਗੇ ਕਰਨਾ, ਅੱਗੇ ਦੱਸਣਾ ਵਾ ਅਫਸਰਾਂ ਨੂੰ, ਕੰਮ ਉਹਨਾਂ ਨੇ ਹੀ ਕਰਨਾ ਵਾ। ਮੈਂ ਉਹਨਾਂ ਨੂੰ ਬਾਰ-ਬਾਰ ਕਹਿਣਾ, ਕਿਉਂਕਿ ਮੈਂ ਕਾਂਗਰਸ ਦਾ ਕੌ- ਕਾਉਂਸਲਰ ਹਾਂ, ਇਸ ਕਰਕੇ ਮੇਰੀ ਜਿੰਨੀ ਕੁ ਸੁਣਵਾਈ ਉਹ ਕਰਦੇ ਆ ਮੈਨੂੰ ਪਤਾ। ਸੋ ਜਿੰਨੇ ਜਿੰਨਾ ਵੀ ਇਹ ਕੰਮ ਹੋਣ ਵਾਲਾ ਵਾ, ਕਿਉਂਕਿ ਆਪ ਦੀ ਸਰਕਾਰ ਆ, ਆਪ ਦੇ ਸਰਕਾਰ ਦੇ ਜਿੰਨੇ ਵੀ ਨੁਮਾਇੰਦੇ ਇੱਥੇ ਤੁਰੇ ਫਿਰਦੇ ਆ, ਉਹ ਜਾ ਕੇ ਬਸ ਪਤਾ ਨਹੀਂ ਕਿਹੜੀਆਂ ਗੱਲਾਂ ਨੇ, ਸਿਆਸੀ ਰੰਜਿਸ਼ ਲਾ ਲਓ ਜਾਂ ਕੁਛ ਲਾ ਲਓ, ਵੀ ਮੈਂ ਇੱਥੋਂ ਜਿੱਤਿਆ ਕਿਉਂ ਆ, ਇੱਥੋਂ ਤੇ ਅਸੀਂ ਜਿੱਤਣਾ ਚਾਹੀਦਾ, ਸਰਕਾਰ ਸਾਡੀ ਆ। ਇਸ ਕਰਕੇ ਉਹ ਅੜਿੱਕਾ ਡਾਹੁੰਦੇ ਨੇ ਔਰ ਲੋਕਾਂ ਨੂੰ ਭੜਕਾਉਂਦੇ ਨੇ ਵੀ ਆਹ ਵੇਖੋ ਜੀ, ਤੁਹਾਡੇ ਇਲਾਕੇ ਦਾ ਕੌਂਸਲਰ ਜਿਹੜਾ ਵਾ ਉਹ ਤੁਹਾਡੀ ਸਮੱਸਿਆ ਸੁਣਦਾ ਨਹੀਂ। ਮੈਂ ਇਹ ਤੁਹਾਨੂੰ ਤੁਹਾਡੇ ਚੈਨਲ ਦੇ ਉੱਤੇ ਦੱਸ ਰਿਹਾ ਕਿ ਇਹ ਜਿਹੜੀ ਸ਼ਿਕਾਇਤ ਆ, ਮੈਂ ਆਪਣੇ ਇਲਾਕੇ ਦੇ ਜੇਈ ਜੇਐਸ ਭੁੱਲਰ, ਜੋਗਿੰਦਰ ਸਿੰਘ ਭੁੱਲਰ ਜਿਹੜੇ ਆ ਵਾਟਰ ਐਂਡ ਸਪਲਾਈ ਦੇ ਜਿਹੜੇ ਓ ਐਨ ਐਮ ਦੇ ਜਿਹੜੇ ਜੇਈ ਨੇ, ਉਹਨਾਂ ਨੂੰ ਨੋਟ ਕਰਾ ਚੁੱਕਿਆ। ਪਤਾ ਨਹੀਂ ਕਿਉਂ ਉਹਨਾਂ ਨੇ ਲੇਟ ਕਰ ਦਿੱਤੀ ਹੈ ਔਰ ਸਮੁੱਚੇ ਇਲਾਕੇ ਨੂੰ ਦਿੱਕਤ ਵੀ ਬੜੀ ਵੱਡੀ ਆ ਰਹੀ ਹੈ।
ਕੀ ਲੱਗਦਾ ਹੈ ਕਿ ਲੋਕਾਂ ਦੀ ਜਿਹੜੀ ਸਮੱਸਿਆ ਆ ਰਹੀ ਹੈ, ਕਿ ਲੋਕਾਂ ਦੇ ਨਾਲ ਅ, ਰਲ ਕੇ ਤੁਸੀਂ ਇਹਦਾ ਅ, ਘਿਰਾਵ ਵੀ ਕੀਤਾ ਜਾਵੇਗਾ ਇਹਨਾਂ ਦਾ, ਜੇ ਕਿ ਸਮੱਸਿਆ ਨਹੀਂ ਹੱਲ ਹੁੰਦੀ?
ਬਿਲਕੁਲ ਠੀਕ ਗੱਲ ਹੈ ਵਿਨੋਦ ਜੀ। ਉਹ ਬੰਦ- ਜਿਹੜੇ ਇਲਾਕੇ ਦੇ ਲੋਕ ਜਦੋਂ ਵੀ ਉਹ ਅਹ, ਤਿਆਰ ਹੋਣਗੇ ਧਰਨਾ ਲਾਉਣ ਲਈ ਜਾਂ ਉਹਨਾਂ ਦੇ ਕਾਰਪੋਰੇਸ਼ਨ ਦੇ ਖਿਲਾਫ ਮੁਜ਼ਾਹਰਾ ਕਰਨ ਲਈ, ਮੈਂ ਉਹਨਾਂ ਨਾਲ ਸਭ ਤੋਂ ਪਹਿਲਾਂ ਅੱਗੇ ਉਹਨਾਂ ਦੇ ਨਾਲ ਲੱਗ ਕੇ ਉਹ ਸਰਕਾਰ ਦਾ ਪਿੱਟ ਸਿਆਪਾ ਕਰਾਂਗਾ ਔਰ ਅਫਸਰਾਂ ਦਾ ਵੀ ਮੈਂ ਜਿਹੜਾ ਵਾ ਉਹ ਪਿੱਟ ਸਿਆਪਾ ਇਸ ਕਰਕੇ ਕਰਾਂਗਾ ਕਿ ਬਾਵਜੂਦ ਉਹਨਾਂ ਨੂੰ ਕੰਪਲੇਂਟ ਦੇਣ ਦੇ ਉਹ ਇਲਾਕੇ ਦੀ ਜਿਹੜੀ ਆ ਸਮੱਸਿਆ ਉਸ ਨੂੰ ਦੇਖਦੇ ਨਹੀਂ ਆ ਤੇ ਉਹ ਆਪਣੀ ਮਰਜ਼ੀ ਨਾਲ ਹੀ ਜਿਹੜੇ ਕੰਮ ਆ ਉਹ ਕਰਾਉਂਦੇ ਆ। ਆਪ ਵਾਲੇ ਇੰਟਰਫੇਰੈਂਸ ਜ਼ਰੂਰ ਕਰਦੇ ਆ, ਕਿਉਂਕਿ ਜਿਹੜੇ ਲੋਕਾਂ ਦੇ ਹਾਰੇ, ਲੋਕਾਂ ਤੋਂ ਹਾਰੇ।